ਬੀਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ?
ਸੁਖਵਿੰਦਰ ਕੌਰ।
ਭਾਈ, ਕੀ ਪ੍ਰੋਬਲਮ ਆ ਗਈ ਸੀ ਤੁਹਾਨੂੰ?
ਬਸ ਜੀ, ਲੱਤਾਂ ਗੋਡੇ ਬੜੇ ਦੁਖਦੇ ਸਨ। ਜੋੜਾਂ 'ਚ ਦਰਦ ਸੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
7 ਸਾਲ ਤੋਂ।
7 ਸਾਲ ਤੋਂ ਜੋੜਾਂ ਦਾ ਦਰਦ।
ਦਰਦ ਸੀ।
ਅੱਛਾ ਜੀ, ਦਵਾਈਆਂ ਕਿੰਨੀਆਂ ਕੁ ਲਈਆਂ ਫਿਰ?
ਬੜੀਆਂ ਦਵਾਈਆਂ ਲਈਆਂ ਨੇ, ਨਹੀਂ ਫਰਕ ਪਿਆ ਸੀ। ਫਿਰ ਸ਼ਾਰਦਾ ਡਾਕਟਰ ਦਾ ਪਤਾ ਲੱਗਿਆ, ਕਿਸੇ ਫਰੈਂਡ ਨੇ ਦੱਸਿਆ, ਉਹ ਫਿਰ ਉੱਥੇ ਚਲੇ ਗਏ। ਉੱਥੋਂ ਫਿਰ 2-4 ਮਹੀਨੇ ਦਵਾਈ ਖਾਧੀ। ਉਹ ਡਾਕਟਰ ਨੇ ਸਾਨੂੰ ਸਹੀ ਕਰ ਦਿੱਤਾ।
ਸਹੀ ਹੋ ਗਏ ਤੁਸੀਂ?
ਹਾਂਜੀ, ਸਹੀ ਹੋ ਗਏ।
ਕੋਈ ਦਿੱਕਤ ਨਹੀਂ ਆਉਣ?
ਕੋਈ ਦਿੱਕਤ ਨਹੀਂ।
ਕੀ ਪਹਿਲਾਂ ਕੀ ਪਰੇਸ਼ਾਨੀ ਆਉਂਦੀ ਸੀ?
ਪਰੇਸ਼ਾਨੀ ਇਹ ਗੋਡੇ ਦੁਖਦੇ ਸਨ, ਗਿੱਟੇ ਦੁਖਦੇ ਸਨ, ਝੁੱਕ ਕੇ ਕੰਮ ਨਹੀਂ ਸੀ ਕੀਤਾ ਜਾਂਦਾ।
ਹੁਣ ਕੰਮ ਕਾਰ ਕਰ ਲੈਂਦੇ ਹੋ?
ਹੁਣ ਸਾਰਾ ਘਰ ਦਾ ਕੰਮ ਕਰ ਲੈਂਦੇ ਹਾਂ। ਖੁਸ਼ ਬਾਸ਼ ਆਪਣੇ ਘਰ ਰਹਿੰਦੇ ਹਾਂ। ਸਾਰੀ ਬਿਮਾਰੀ ਠੀਕ ਹੋ ਗਈ ਹੈ ਸ਼ਾਰਦਾ ਡਾਕਟਰ ਕੋਲ ਜਾਣ ਨਾਲ।
ਠੀਕ ਹੈ ਜੀ। ਤੇ ਕੀ ਕੀ ਕਹਿਣਾ ਚਾਹੁੰਦੇ ਹੋ ਦੇਖਣ ਵਾਲਿਆਂ ਨੂੰ?
ਹਾਂਜੀ। ਹੁਣ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਕਿ ਨਾਲ ਹੋਰ ਵੀ ਮੇਰੇ ਭੈਣ ਭਰਾ ਡਾਕਟਰ ਨੂੰ ਮਿਲਣ, ਸ਼ਾਰਦਾ ਨੂੰ, ਬੜਾ ਉਹਨਾਂ ਦਾ ਧੰਨਵਾਦ ਮਿਲਣਗੇ ਆਪਣੀ ਬਿਮਾਰੀ ਖਤਮ ਕਰਨ ਲਈ।
ਖਤਮ ਕਰ ਦੇਣਗੇ ਜੀ।
ਹਾਂਜੀ।
ਤੇ ਇਹ ਵੀਡੀਓ ਤੁਹਾਨੂੰ ਕੋਈ ਲਾਲਚ ਦੇ ਕੇ ਜ਼ੋਰ ਜ਼ਬਰਦਸਤੀ ਤਾਂ ਨਹੀਂ ਬਣਾਇਆ ਨਾ?
ਨਹੀਂ ਜੀ ਨਹੀਂ, ਕਿਸੇ ਦੀ ਲਾਲਚ ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਆਏ।
ਚਲੋ, ਧੰਨਵਾਦ।
ਧੰਨਵਾਦ।